ਤੂੰ ਬਾਹਰਲੇ ਬੰਦੇ ਉੱਥੋਂ ਮੋੜੀ ਜਾਂਦਾ। ਹਾਂ ਹਾਂ, ਮਾਰੇਗਾ, ਤੈਨੂੰ ਲੱਗ ਜੂ ਪਤਾ, ਤੈਨੂੰ ਮਾਰੇਗਾ ਦਾ।
ਤੂੰ ਮਾਰੇਗਾ ਮੇਰੇ? ਤੂੰ ਮਾਰੇਗਾ?
ਔਰ ਅਮਨ ਉੱਤੇ ਜਾ ਗੱਲ।
ਮੈਂ ਯਾਰ ਨਾਰਮਲ ਗੱਲ ਕਰ ਰਿਹਾ ਤੂੰ।
ਬੱਜੂ ਗਈ ਤੇਰੇ, ਬੱਜੂ ਗਈ ਹੈ ਜਿਹੜੇ ਤੇਰੇ ਲੱਛਣ ਨੇ।
ਉੱਤੇ ਗੱਲ ਕਰ ਰਹੇ ਕੋਈ।
ਮਾਰ ਫੇ।
ਬੱਜੂਗਾ, ਤੈਨੂੰ ਦੱਸ ਰਿਹਾ, ਤੇਰੇ ਬੱਜੂਗਾ।
ਔਰ ਰਮਨ ਗੱਲ ਕਰ ਰਹੇ, ਕਰ ਲੈ ਗੱਲ, ਕਰ ਲੈ।
ਗੱਲ ਕਰ ਲੈ।
ਕਿਹੜੀ ਲਿਆ ਚ ਫਿਰ ਤੈਨੂੰ ਬੱਜੂਗਾ।
ਲੈ ਕਿਹੜੀ?
ਨਾ ਨਾ, ਇਹਨੂੰ ਬੁਲਾਵਾ। ਤੁਹਾਡਾ ਛੋਟਾ ਬੰਦਾ ਕਹਿ ਰਿਹਾ, ਤੁਸੀਂ ਕਿਹਾ
ਉਹ ਮੈਂ ਹੀ ਸੁਣ ਮੇਰੀ ਗੱਲ, ਮੈਂ ਟਰਾਲੀ ਬੱਸ ਨੂੰ ਨਹੀਂ ਕਿਹਾ ਸੀ। ਮੈਂ ਕਿਹਾ ਲੰਗਰ ਆਣ ਦੋ, ਮੈਂ ਕਿਹਾ ਚੱਲ ਕਿਸੇ ਛੋਟੀ ਨਾ ਕਿਸੇ ਪਤੀਲਾ ਜਿਹੜੇ ਛੋਟੀ ਗੱਡੀ 'ਚ ਰੱਖ ਜਾਣਾ।
ਲੰਗਰ ਉਹ ਮੋਢਿਆਂ ਤੇ ਚੱਕ ਕੇ ਲਿਆਉਣਗੇ ਜੀ? ਕਮਾਲ ਕਰੀ ਜਾਂਦੇ ਹੋ ਤੁਸੀਂ। ਉਹ ਯਾਰ, ਤੁਸੀਂ ਕਮਲ ਕੁੱਟੀ ਜਾਂਦੇ ਹੋ। ਟਰਾਲੀ ਆਊਗੀ, ਤੁਸੀਂ ਕੌਣ ਰੋਕਣ ਵਾਲੇ?
ਚੱਲ ਫਿਰ ਆ ਜੂਗੀ ਫਿਰ।
ਟਰਾਲੀ ਆਊਗੀ। ਕਿਹਨੇ ਕਿਹਾ ਸੀ ਤੁਹਾਨੂੰ, ਐ ਦੱਸੋ?
ਉਹ ਯਾਰ ਮੈਂ ਮੋੜ ਨੂੰ ਨਹੀਂ ਕਿਹਾ ਸੀ।
ਤੁਹਾਨੂੰ ਆਪ ਕਿਹਾ? ਤੁਸੀਂ ਆਪ ਕਿਹਾ?
ਮੈਂ ਇਹ ਗੱਲ ਮੇਰੀ ਸੁਣ,
ਤੁਸੀਂ ਆਪੇ ਕਿਹਾ, ਤੁਹਾਨੂੰ ਕਿਸੇ ਚੀਫ ਨੇ ਕਿਹਾ? ਤੁਸੀਂ ਆਪ ਕਿਹਾ ਕਿ ਤੁਹਾਨੂੰ ਚੀਫ ਨੇ ਕਿਹਾ?
ਕਿੱਥੋਂ ਤੋਂ ਆਰਡਰ ਆਇਆ ਹੋਊਗਾ ਸਰ?
ਮੈਂ ਇਹੀ ਕਿਹਾ, ਮੈਂ ਕਿਹਾ ਟਰਾਲੀ ਰੋਕ ਲਓ, ਮੈਂ ਟਰਾਲੀ ਆਊਗੀ।
ਤੁਸੀਂ ਕਿਹਾ
ਰੋਕਣ ਦਾ ਕੀ ਲੌਜੀਕ ਬਣਦਾ
ਹਾਂ, ਲੰਗਰ
ਕਿਉਂ ਰੋਕੋਗੇ?
ਟਰਾਲੀ ਨੂੰ?
ਆਊਗਾ, ਲੰਗਰ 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 ਆਊਗਾ, ਲੰਗਰ ਆਊਗਾ।
ਆਊਗੀ ਟਰਾਲੀ, ਸਾਰਾ ਕੁਝ ਆਊਗਾ, ਟਰੱਕ ਆਉਣਗੇ।
ਮੈਂ ਕਿਹਾ ਮੈਂ ਲੰਗਰ ਤਾਂ ਨੀ ਮਨਾ ਕੀਤਾ।
ਨਾ ਨਾ, ਟਰੱਕ ਆਉਣਗੇ, ਟਰਾਲੀ ਵੀ ਆਊਗੀ।
ਚਲ ਕੋਈ ਗੱਲ ਕੋਈ ਗੱਲ ਨੀ, ਕੋਈ ਗੱਲ ਨਹੀਂ, ਫਿਰ ਲੜ ਕਿਉਂ ਰਿਹਾ?
ਲੜ ਰਿਹਾ ਤਾਂ ਥੋੜਾ ਦਿਮਾਗ ਖਰਾਬ ਹੋਇਆ ਪਿਆ ਯਾਰ।
ਦਿਮਾਗ ਕਿੱਥੇ ਖਰਾਬ?
ਤੇਰਾ ਹੋਇਆ ਹੋਇਆ, ਤੇਰਾ ਹੋਇਆ ਹੋਇਆ।
ਉਹ ਕੋਈ ਨਹੀਂ, ਥੋੜਾ ਥੋੜਾ
ਤੂੰ ਬਾਹਰ ਨੂੰ ਟਰਾਈ ਜਾਂਦਾ, ਇਹ ਕਹਿ ਰਿਹਾ ਵੀ ਉੱਧਰ ਦੀ ਆ, ਇੱਧਰ ਦੀ ਆ, ਤੂੰ ਕੌਣ ਹੈ ਕਹਿਣ ਵਾਲਾ?
ਕੋਈ ਨਹੀਂ, ਫਿਰ ਇੱਧਰ ਹੀ ਆ ਜੂਗੀ, ਇੱਧਰ ਦੀ।
ਤੇ ਤੂੰ ਕੌਣ ਹੈ ਕਹਿਣ ਵਾਲਾ?
ਹੈਲੋ,
ਤੈਨੂੰ ਕਿਹਾ ਕਿਹਨੇ ਸੀ ਪਹਿਲਾਂ ਇਹ ਦੱਸ। ਆਪੇ ਲਿਆ ਆਰਡਰ, ਫਿਰ ਤੇਰੀ ਕੰਪਲੇਂਟ ਕਰਾਂਗੇ।
ਚੱਲ ਚੁੱਪ ਕੋਈ ਨਾ।
ਨਹੀਂ ਕਹਿ ਵੀ ਕਿਹਨੇ ਦਿੱਤਾ ਆਰਡਰ।
ਮੈਂ ਕਿਹਨੇ ਕਿਹਾ ਕਹਿੰਦਾ।
ਓਐਸਡੀ ਨੇ ਕਿਹਾ? ਓਐਸਡੀ ਨੂੰ ਫੋਨ ਲਾ, ਫੋਨ ਲਾ ਓਐਸਡੀ।
ਹੈਲੋ,
ਹੱਥ ਜੇ ਨਾ ਕਰ, ਫੋਨ ਲਾ ਓਐਸਡੀ ਨੂੰ। ਕਿਹਨੂੰ ਕਰ ਰਿਹਾ?
ਯਾਰ ਇੱਕ ਮਿੰਟ ਗੱਲ ਤਾਂ ਸੁਣ ਲੈ।
ਇੱਕ ਮਿੰਟ ਕੀ ਯਾਰ, ਤੇ ਤੂੰ ਬਾਹਰਲੇ ਬੰਦੇ ਉੱਥੋਂ ਮੋੜੀ ਜਾਂਦਾ।
ਤੂੰ ਕੀ
ਹਾਂ ਹਾਂ, ਮਾਰੇਗਾ, ਤੈਨੂੰ ਲੱਗ ਜੂ ਪਤਾ, ਤੈਨੂੰ ਮਾਰੇਗਾ ਦਾ।
ਮਾਰੇਗਾ ਮੇਰੇ? ਤੂੰ ਮਾਰੇਗਾ?
ਔਰ ਅਮਨ ਉੱਤੇ ਜਾ ਗੱਲ।
ਮੈਂ ਯਾਰ ਨਾਰਮਲ ਗੱਲ ਕਰ ਰਿਹਾ ਤੂੰ।
ਬੱਜੂ ਗਈ ਤੇਰੇ, ਬੱਜੂ ਗਈ ਹੈ ਜਿਹੜੇ ਤੇਰੇ ਲੱਛਣ ਨੇ।
ਉੱਤੇ ਗੱਲ ਕਰ ਰਹੇ ਕੋਈ।
ਮਾਰ ਫੇ।
ਬੱਜੂਗਾ, ਤੈਨੂੰ ਦੱਸ ਰਿਹਾ, ਤੇਰੇ ਬੱਜੂਗਾ।
ਔਰ ਰਮਨ ਗੱਲ ਕਰ ਰਹੇ, ਕਰ ਲੈ ਗੱਲ, ਕਰ ਲੈ।
ਗੱਲ ਕਰ ਲੈ।
ਕਿਹੜੀ ਲਿਆ ਚ ਫਿਰ ਤੈਨੂੰ ਬੱਜੂਗਾ।
ਲੈ ਕਿਹੜੀ ਬੋਲ ਰਿਹਾ ਮੈਂ?
ਨਾ ਨਾ, ਹਾਂ ਹਾਂ, ਦੱਸ ਦੱਸ।
ਔਰ ਰਮਨ
ਛੱਡ ਛੱਡ ਦੇ, ਛੱਡ ਛੱਡ, ਮਾਰਨ ਦੇ, ਛੱਡ ਛੱਡ ਦੇ,
ਨਾ ਦੱਸ, ਨਾ ਨਾ ਦੱਸ ਤੂੰ। ਤੈਨੂੰ ਪਤਾ ਵੀ ਚਪੇੜੇ ਪੈਣੇ ਨੀ ਨਾ ਉਰੇ ਤੇਰੇ।
ਔਰ ਉੱਤੇ ਜਾ। ਉਹ ਨਹੀਂ।
ਛੱਡ ਦੇ ਨੂੰ, ਛੱਡ ਦੇ ਇਹਨੂੰ, ਛੱਡ ਦੇ।
ਨਾ ਨਾ, ਤੈਨੂੰ ਪਤਾ ਵੀ ਤੇਰੇ ਉਰੇ ਚਪੇੜਾ ਨਹੀਂ ਪੈਣਾ, ਤੈਨੂੰ ਤਾਂ ਪਤਾ।
ਔਰ ਰਮਨ, ਔਰ ਉੱਤੇ ਜਾ ਗੱਲ ਕਰੋ।
ਨਾ ਮਾਰ ਤੂੰ ਮਾਰ।
ਨਾ ਨਾ, ਤੂੰ ਰੋਕ, ਤੂੰ ਦੁਬਾਰੇ ਰੋਕ, ਤੈਨੂੰ ਉੱਥੇ ਆ ਕੇ ਰੋਕ, ਤੈਨੂੰ ਦੱਸੂ। ਤੂੰ ਦੁਬਾਰੇ ਟਰਾਲੀ ਆਊ, ਤੂੰ ਰੋਕ ਉੱਥੇ ਆ ਕੇ।
ਮੈਂ ਤੈਨੂੰ
ਸ਼ਾਂਤ ਹੋ ਜਾ, ਸ਼ਾਂਤ ਹੋ ਜਾ।
ਨਾ ਨਾ ਨਾ, ਤੈਂ ਰੋਕੀ ਯਾਰ, ਤੂੰ ਕਹੀ ਜਾਂਦਾ ਰੋਕੀ
ਕਹਿ ਰਿਹਾ ਆ ਜੂ।
ਰਮਨ, ਸ਼ਾਂਤ ਹੋ ਜਾ, ਸ਼ਾਂਤ ਹੋ ਜਾ।
ਯਾਰ। ਤੂੰ ਕਹਿ ਰਿਹਾ ਤੈਂ ਰੋਕੀ ਆ।
ਓਏ ਇੱਕ ਮਿੰਟ ਰਮਨ।
ਮੈਂ ਤੂੰ ਕਹਿ ਰਿਹਾ ਤੈਂ ਰੋਕੀ ਆ।
ਕੋਈ ਨਹੀਂ, ਕੋਈ ਇਹਨੂੰ ਖਾਣ ਦੇ ਇਹਨੂੰ।
ਮੈਂ ਤੂੰ ਕਹਿ ਰਿਹਾ ਤੂੰ ਰੋਕੀ ਆ।
ਕੋਈ ਨਾ।
ਬੁਲਾ ਲਾ ਓਐਸਡੀ, ਬੁਲਾ ਫਿਰ, ਬੁਲਾ ਓਐਸਡੀ, ਬੁਲਾ ਯਾਰ ਤੂੰ।
ਤੈਨੂੰ ਕਹਿ ਰਿਹਾ ਵੀ ਲੰਗਰ ਮੈਂ
ਉਹ ਤੂੰ ਓਐਸਡੀ ਬੁਲਾ ਯਾਰ।
ਲੰਗਰ ਵਾਸਤੇ ਮਨਾ, ਲੰਗਰ ਵਾਸਤੇ ਮਨਾ ਨਹੀਂ ਕਰਦਾ।
ਨਾ ਨਾ, ਉਹ ਮੋਢਿਆਂ ਤੇ ਚੱਕ ਕੇ ਲਿਆਉਣਗੇ ਲੰਗਰ, ਮੋਢਿਆਂ ਤੇ ਆਊਗਾ ਜੀ।
ਨਹੀਂ, ਲੰਗਰ ਵਾਸਤੇ ਮਨਾ ਨਹੀਂ। ਨਹੀਂ ਨਹੀਂ, ਆ ਜਾਏਗੀ।
ਉਹ ਠੀਕ ਆ, ਮੈਂ ਪੁੱਛ
ਲੰਗਰ ਮੋਢਿਆਂ ਤੇ ਆਊਗਾ, ਲੰਗਰ ਟਰਾਲੀ ਜਾਊਗਾ।
ਮੈਂ ਠੀਕ ਆ, ਪੁੱਛ ਲੈਣਾ ਦੁਬਾਰੇ ਆ ਜੂਗੀ ਟਰਾਲੀ, ਫਿਰ ਕੀ ਹੋ ਗਿਆ?
ਤੂੰ ਹੁਣ ਤਾਂ ਕਹਿ ਰਿਹਾ ਤੂੰ ਕਿਹਾ ਯਾਰ, ਤੂੰ ਆਪੇ ਤਾਂ ਕਹਿ ਰਿਹਾ ਹਾਂ ਮੈਂ ਕਿਹਾ, ਮੈਨੂੰ ਓਐਸਡੀ ਨੇ ਕਿਹਾ, ਤੂੰ ਕਹਿ ਰਿਹਾ
ਕਿਆ ਮੈਂ ਇਹ ਕਿਹਾ ਵੀ ਲੰਗਰ ਆਊਗਾ, ਲੰਗਰ ਨਹੀਂ ਮਨਾ ਕਰਦਾ।
ਟਰਾਲੀ ਆਊਗੀ। ਇਹ ਕਹਿ ਰਿਹਾ ਟਰਾਲੀ ਆਊਗੀ, ਲੰਗਰ ਆਊਗਾ ਕੀ ਹੁੰਦਾ?
ਤਾਂ ਠੀਕ ਆ, ਉਹ ਠੀਕ ਠੀਕ ਆ, ਫਿਰ ਟਰਾਲੀ ਆ ਜੂਗੀ, ਫਿਰ ਪੁੱਛ ਲੈਣਾ ਮੈਂ।
ਆਊਗੀ ਟਰਾਲੀ। ਨਾ ਤੂੰ ਰੋਕ ਕੇ, ਤੂੰ ਦੁਬਾਰੇ ਜਾ ਕੇ ਹੁਣ ਤਾਂ ਆਊਗੀ, ਦੱਸ ਕਿੱਥੇ ਆ? ਤੂੰ ਦੁਬਾਰੇ ਰੋਕ,
ਕਿਹੜੇ ਗੇਟ ਤੇ ਰੋਕਣਾ, ਅਸੀਂ ਉਸੇ ਗੇਟ ਤੋਂ ਕੱਢਾਂਗੇ। ਜੇ ਤੂੰ 3 ਨੰਬਰ ਰੋਕੂਗਾ, ਅਸੀਂ 3 ਤੋਂ ਹੀ ਕੱਢਾਂਗੇ।
ਤੈਨੂੰ ਵੀ ਆਊਗੀ ਯਾਰ।
ਮੈਂ ਯਾਰ
ਤੇਰੇ ਕੋਲ ਆਰਡਰ ਕੀ ਆ?
ਇਹ ਕੀ ਹਿਸਾਬ ਆ ਵੀ 3 ਤੋਂ ਨਹੀਂ ਕੱਢਣਾ, 1 ਤੋਂ ਕੱਢਣਾ?
ਤੂੰ ਲਿਖਤੀ ਆਰਡਰ ਦੇ ਯਾਰ, ਤੂੰ ਲਿਖਤੀ ਆਰਡਰ ਦੇ ਯਾਰ।
ਯਾਰ, ਅਸੀਂ ਤਾਂ ਪੰਜਾਬ ਦੇ ਲਈ ਸਾਰੇ ਗੇਟ ਖੁੱਲੇ ਆ। ਜਿਹੜੇ ਗੇਟ ਤੋਂ ਸਾਡਾ ਮਨ ਕਰੂਗਾ, ਅਸੀਂ ਉੱਥੋਂ ਹੀ ਕੱਢਾਂਗੇ।
ਚਲ ਕੋਈ ਨਾ,
ਜੇ 3 ਨੰਬਰ ਸੌਖਾ ਪੈਂਦਾ, ਅਸੀਂ 3 ਤੋਂ ਕੱਢ ਲਾਂਗੇ।
ਠੀਕ ਆ, ਫਿਰ ਮੈਂ ਪੁੱਛ ਲੈਣਾ
ਨਹੀਂ, ਫਿਰ ਤੁਸੀਂ ਕਿਉਂ ਰੋਕੀ ਆ ਯਾਰ?
ਇੱਕ ਨੰਬਰ ਤੇ ਰੋਕੀ ਹੋਈ ਹੈ, ਇੱਕ ਨੰਬਰ ਤੇ ਫੇਰ ਰੋਕੀ ਹੋਈ ਆ ਹੁਣ।
ਹਾਂ, ਹੁਣ ਫੇਰ ਰੋਕ ਲਈ
ਉਹਨੂੰ ਤਾਂ ਉੱਥੇ ਹੀ ਖੜੀ ਯਾਰ, ਉੱਥੇ ਹੀ ਖੜੀ ਕਹ ਬਾਈ ਬਣੇ, ਤੋੜਨਾ ਨਹੀਂ, ਕੁਝ ਨਹੀਂ ਤੋੜਨਾ।
ਯਾਰ। ਇਹ ਨਾ ਤੁਸੀਂ ਘੁਮਾਓ ਨਾ, ਕਦੇ 3, ਕਦੇ 1, ਕਦੇ 2, ਹਰ ਜਗ੍ਹਾ ਜਾ ਕੇ ਤੁਸੀਂ ਰੋਕ ਲੈਂਦੇ ਹੋ।
ਗੇਟ ਬੰਦ ਕਰ ਉੱਥੇ।